ਮੈਂ ਹੁਣ ਸੁਣ ਲਓ, ਨੜਿੰਨਵੇਂ ਦੀ ਜੇਰ ਦੀ ਨੜਿੰਨਵੇਂ ਦੀ ਇਹਦੀ ਲੀਜ਼ ਦਿੱਤੀ ਹੈ ਇਹਨਾਂ ਨੇ।
ਲੈ ਦਿਓ ਮੈਨੂੰ ਵਾਪਸ। ਮੈਨੂੰ ਵਾਪਸ ਮੈਨੂੰ ਕਾਗਜ਼ ਦਿਓ ਉਹ ਜਰਾ ਮੈਂ ਦੇਖਾਂ।
ਮੇਰੇ ਕੋਲ ਸਾਰੇ ਕਾਗਜ਼ ਪਏ, ਲੈ ਲਓ।
ਦਿਓ।
ਦਿਓ ਦਿਓ ਜੀ।
ਲਈਏ ਵਾਪਸ ਇਹਨਾਂ ਕੋਲੋਂ।
ਸਰਕਾਰ ਚਲਾਊਗੀ।
ਦਿਓ।
ਕਾਗਜ਼ ਦੇ ਰਿਹਾ ਮੈਂ, ਮੈਂ ਬੈਂਕ ਚੋਂ ਕਾਗਜ਼ ਕਢਾ ਲਏ ਆ।
ਮੈਨੂੰ ਪੇਪਰ ਦਿਓ।
ਲਓ ਜੀ, ਸਾਰੇ ਸਹਿਮਤ ਹੈ, MLA ਨੂੰ ਕਾਗਜ਼ ਦੇ ਦਈਏ।
ਮੈਨੂੰ ਲੀਜ਼ ਵਾਲੇ ਪੇਪਰ ਦਿਓ। ਨਹੀਂ ਨਹੀਂ ਦਿਓ, ਅਸੀਂ ਉੱਤੇ ਲੜ- ਅਸੀਂ ਲੜਾਈ ਸ਼ੁਰੂ ਕਰਾਂਗੇ, ਉਹਨੂੰ ਵਾਪਸ ਲੈ।
ਬੱਲੇ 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 ਬੱਲੇ।
ਸਾਡੇ ਨਾਲ ਹੋ ਜਾਓਗੇ?
ਤਰਲੋਚਨ ਜੀ, ਦੇਖੋ, ਉਹਦੇ ਵਿੱਚ ਪੇਪਰ ਦੇਣ ਕੋਈ ਨੁਕਸਾਨ ਤਾਂ ਹੈ ਹੀ ਨਹੀਂ।
ਹੰਡਰਡ ਪਰਸੈਂਟ।
ਜੇ if it ਜੇ ਟਰੂ ਮਾਈਂਡਡ ਅਸੀਂ ਦੇਣ ਨੂੰ ਤਿਆਰ ਹਾਂ, ਸਾਨੂੰ ਸਾਡਾ ਕੀ ਨੁਕਸਾਨ ਹੈ?
ਕਾਪੀ ਦੇ ਦਿਓ ਮੈਨੂੰ, ਕਾਪੀ ਦੇ ਦਿਓ। ਮੈਨੂੰ ਮੈਨੂੰ ਇੱਕ ਉਹਦੀ ਕਾਪੀ ਦਿਓ। ਮੈਨੂੰ ਬਹੁਤ ਤਕਲੀਫ ਹੋ ਰਹੀ ਆ ਕਿ ਸਾਡੇ ਕੋਲ ਇਲਾਜ ਵਾਸਤੇ ਥਾਂ ਹੈ ਨਹੀਂ।
ਗੱਲ ਹੀ ਨਹੀਂ ਹੈ।
ਉੱਥੇ ਬਿਠਾਵਾਂਗੇ ਜਾ ਕੇ।
ਸਰਕਾਰੀ ਡਾਕਟਰ ਉੱਥੇ ਬਣਾ ਸਰਕਾਰੀ ਹਸਪਤਾਲ ਸਾਰਾ।
ਇੱਕ ਮਿੰਟ, ਅਸਲ ਮੈਡਮ ਪਤਾ ਗੱਲ ਕੀ ਹੈ ਜੀ, ਜ਼ਮੀਨ ਸੀ ਪਿੰਡ ਦੀ, ਪੈਸਾ ਸੀ ਲੋਕਾਂ ਦਾ। ਚੌਧਰੀ ਜਿਹੜੇ ਚਾਹੇ ਇੱਥੇ ਵਾਲੇ ਲੋਕ ਸੀ, ਚਾਹੇ ਬਾਹਰਲੇ ਲੋਕ ਸੀ, ਲੋਕਾਂ ਨੇ ਵਿਸ਼ਵਾਸ ਕਰ ਲਿਆ। ਜ਼ਮੀਨ ਪਿੰਡ ਦੀ, ਪੈਸਾ ਲੋਕਾਂ ਦਾ। ਜਿਨ੍ਹਾਂ ਜਿਹੜੇ ਲੋਕਾਂ ਕਹਿੰਦੇ ਸੀ ਵੀ ਹੁਣ ਅਸੀਂ ਮਤਲਬ ਗੋਲੀ ਸੋਲੀ ਬਣ ਗਏ, ਉਹਨੇ ਆਪਣੀ ਮਰਜ਼ੀ ਨਾਲ ਚੱਕ ਕੇ ਸੀਐਮਸੀ ਨੂੰ ਦੇ ਦਿੱਤਾ। ਕਿਸੇ ਨੂੰ ਨਾ ਪਿੰਡ ਵਾਲੇ ਨੂੰ ਪੁੱਛਿਆ, ਨਾ ਕਿਸੇ ਜ਼ਮੀਨ ਵਾਲੇ ਨੂੰ ਪੁੱਛਿਆ, ਨਾ ਜਿਹਨਾਂ ਤੋਂ ਪੈਸਾ ਲਿਆ ਨਾ ਉਹਨਾਂ ਨੂੰ ਪੁੱਛੋ। ਹੁਣ ਇਹ ਆਪਣੇ ਹੱਥੀਂ ਆਪਣੇ ਹੱਥ ਵੱਢ ਕੇ ਲੱਖ ਰੋਈ ਜਾਣੇ, ਇਹਨਾਂ ਦੇ ਕੁਝ ਪੱਲੇ ਨਹੀਂ ਮਿਲਣਾ।
ਨਹੀਂ ਦਿਓ ਸਹੀ, ਇੱਕ ਵਾਰੀ ਮੈਨੂੰ ਕਾਪੀ ਦਿਓ।
ਮੈਂ ਵੀ ਅਸੀਂ ਵੀ
ਉਹ ਹਸਪੀਟਲ ਨੂੰ ਕਹੋ ਚਿੱਠੀ ਲੈ ਕੇ ਤੁਸੀਂ ਉਹਦੇ- ਇਹ ਤੁਹਾਡੀ ਪ੍ਰਾਪਰਟੀ ਪ੍ਰਾਪਰਟੀ ਸਾਡੀ ਹੈ।
ਪਿੰਡ ਦੀ ਪ੍ਰਾਪਰਟੀ ਸਰ, ਪਿੰਡ ਦੀ ਹੈ।
ਨਹੀਂ, ਜਾਣੀ ਕਿ ਮੈਂ ਕਿਹਾ ਸਾਡੀ ਪ੍ਰਾਪਰਟੀ ਪਿੰਡ ਦੀ ਜਾਣੀ ਕਿ ਹੁਣ ਅਸੀਂ ਉਹਨੂੰ ਇੱਕ ਰੁਪਈਏ ਚ ਹਸਪੀਟਲ ਦਿੱਤਾ।
ਕਿ ਇਹ ਕਿ ਕਿ ਤਰੋਈ ਸਿੰਘ ਨੇ ਕਹਿ ਤਾ ਤਬ ਰੋਕਿਆ। ਬਲਜੀਤ ਸਿੰਘ ਕਹਿ ਸਕਦਾ ਵੀ ਰੋਕਿਆ, ਰੋਕੇ ਸੇ ਜਦ ਇਹਨਾਂ ਨੇ ਰੋਕੇ ਕਾਹਤੇ ਸੇ ਵੀ ਉਹ ਜਦ ਵੱਟ ਹੋ ਜਾਂਦੀ ਆ ਉੱਥੇ ਅੱਗੇ ਸੱਤ ਅੱਠ ਲੱਖ ਰੁਪਈਆ ਲੱਗਾ। ਬਲਜੀਤ ਸਿੰਘ, ਮੈਂ ਤੁਹਾਡੇ ਨੋਟਿਸ ਤੇ ਲਿਆਉਣਾ ਚਾਹੁੰਦਾ, ਬਲਜੀਤ ਸਿੰਘ ਨੇ ਐਗਰੀ ਕੀਤਾ। ਉਸ ਤੋਂ ਬਾਅਦ ਬਿਲਕੁਲ ਖੋਲ੍ਹਤਾ ਗਿਆ ਵੀ ਜਾਓ, ਜੇ- ਜਿਹੜਾ ਮਰਜ਼ੀ ਲਗਾਓ, ਪਰ ਉੱਥੇ ਜਦ ਤੁਸੀਂ ਸਾਰਾ ਕੰਮ ਕਰਾ ਦਿਓਗੇ, ਪ੍ਰੀ ਮਿਕਸ ਅੰਦਰ ਕਮਾਉਣਾ ਉਹ ਵੀ ਤੁਹਾਡਾ ਕੰਮ ਆ। ਉਹ ਟੁੱਟੀ ਹੈ ਸੜਕ, ਹੁਣ ਵੀ ਟੁੱਟੀ ਹੈ।
ਜਿੱਥੇ ਜਿੱਥੋਂ ਸੀਵਰ ਲੰਘ ਕੇ ਰਿਹਾ ਨਾ।
ਹਾਂ, ਜਿੱਥੇ ਨਾ ਜਿੱਥੇ ਨਾ ਗਿਆ ਉਹ ਉਹ ਜਿਹੜਾ ਹੁਣ ਗੁਰਦੁਆਰਾ ਜਿਹੜੀ ਉਹ ਹਸਪੀਟਲ ਅੰਦਰ ਟੁੱਟੀ ਆ, ਇਹ ਇਹ ਕਹਿੰਦੇ ਇਹ ਕਹਿੰਦੇ ਤਰੁਣ ਸਿੰਘ ਕਹਿੰਦਾ ਮੈंने ਅ- ਅ- ਮ- ਰੋਕੇ ਆ।
ਜਿੱਥੇ ਜਿੱਥੇ ਸੀਵਰ ਪੈ ਗਿਆ।
ਮੈਂ ਕਹਿੰਦਾ ਨਹੀਂ ਰੋਕੇ, ਰੋਕੇ ਹੋਊਗੇ ਮਰਨ ਖੋਲਿਆ ਤੇ ਬਲਜੀਤ ਸਿੰਘ ਦੇ ਕਹਿਣ ਤੇ, ਬਲਜੀਤ ਸਿੰਘ ਦੇ ਕਹਿਣ ਤੇ ਅਸੀਂ ਇੱਥੇ ਆਏ ਆ। ਮੈਂ ਕਿਹਾ ਵੀ ਉਹੋ ਜਿਹਾ ਟੁੱਟ ਜਾਊ, ਕੌਣ ਬਣਾਊਗਾ? ਇਹ ਕਹਿੰਦੇ ਵੀ ਉੱਥੋਂ ਵੀ ਪ੍ਰੀ ਮਿਕਸ ਉਹ 'ਚ ਵੀ ਪਾ ਹੁਣ ਮੈਂ ਤੁਹਾਡੇ ਦੋਸਤ
ਆਹ ਰੋਡ ਬਣਾਵਾਂਗੇ
ਹੁਣ ਸੁਣ ਲਓ।
ਲੈ ਦਿਓ ਮੈਨੂੰ ਵਾਪਸ।
ਵਾਪਸ ਲੈ ਲਓ।
ਇੱਕ ਗੱਲ ਹੋਰ ਨਿੱਕੀ ਜਿਹੀ ਗੱਲ ਹੈ, ਜਿੱਦਾਂ ਸਤਨਾਮ ਜੀ ਨੇ ਗੱਲ ਕੀਤੀ ਹੈ ਹਸਪੀਟਲ ਦੀ ਗੱਲ ਸਤਨਾਮ ਸਤਨਾਮ ਹਸਪੀਟਲ ਦੀ ਗੱਲ ਕੀਤੀ ਬੈਠੀ, ਕਿਉਂਕਿ ਮੈਂ ਬਾਰਾਂ ਸਾਲ ਚੇਅਰਮੈਨ ਚੇਅਰਮੈਨ ਰਿਹਾ।
ਫਿੱਕੀ ਹੈ ਨਾ?
ਸਾਡੇ ਇੱਧਰ ਗਿੱਲ ਸਾਹਿਬ ਬੈਠੇ ਨੇ, ਇੱਥੇ ਨਸੀਬ ਹਸਪੀਟਲ ਦੇ ਪਿੰਡ ਨੁਮਾਇੰਦਿਆਂ ਵਿੱਚੋਂ ਹਾਂ। ਅਸੀਂ ਹਸਪੀਟਲ ਬਣਾ ਲਿਆ, ਕੰਪਲੀਟ ਬਣਾ ਲਿਆ, ਸਾਨੂੰ ਉਹਦੀ ਡਿਫਿਕਲਟੀ ਆ ਰਹੀ ਹੈ।
ਡਿਫਿਕਲਟੀ ਆ ਰਹੀ ਹੈ, ਦੂਜੀ ਇਹਨਾਂ ਦੀ ਡਿਫਿਕਲਟੀ ਵੀ ਆ ਰਹੀ ਹੈ। ਜਦੋਂ ਇਹ ਮੈਨੂੰ ਮਹੀਨਾ ਹੋਇਆ ਇੱਥੇ ਨੂੰ, ਇਹ ਚੁੱਪ ਕਰਕੇ ਇੱਕ ਦਿਨ ਪੱਟ ਦਿੰਦੇ ਆ ਕੇ ਪਾਸਾ, ਉਹਦੀ ਸਾਰੀ ਟ੍ਰੈਫਿਕ ਰੁਕ ਜਾਂਦੀ ਸਾਡੀ। ਸਾਡੇ ਕੋਲ ਰਾਹ ਉਦੋਂ ਨਿਕਲਦਾ ਹਸਪੀਟਲ ਦੇ ਵਿੱਚ ਦੀ ਆਉਣ ਦੇ, ਕਿਉਂਕਿ ਲੋਕਾਂ ਤੋਂ ਜਾਣਾ ਹੀ ਆਪਣੇ ਪਹੁੰਚ ਜਾਣਾ ਕਿ ਕਿਸੇ ਆਪਣਾ ਕੰਮ ਕਰਨੇ ਹੈਗੇ ਹੀ ਆ। ਹਸਪੀਟਲ ਵਾਲੇ ਸਾਢੇ ਸੱਤ ਵਜੇ ਜਾ ਕੇ ਗੇਟ ਖੋਲ੍ਹਦੇ ਆ। ਉਹ ਹਸਪੀਟਲ ਨੂੰ ਕਹੋ ਚਿੱਠੀ ਲੈ ਕੇ ਤੁਸੀਂ ਇਹ ਤੁਹਾਡੀ ਪ੍ਰਾਪਰਟੀ ਪ੍ਰਾਪਰਟੀ ਸਾਡੀ ਹੈ,
ਪਿੰਡ ਦੀ ਪ੍ਰਾਪਰਟੀ ਸਰ, ਪਿੰਡ ਦੀ ਹੈ।
ਨਹੀਂ ਜਾਣ ਕੇ ਮੈਂ ਕਿਹਾ ਸਾਡੀ ਪਿੰਡ ਦੀ ਜਾਣ ਕੇ। ਹੁਣ ਅਸੀਂ ਉਹਨੂੰ ਇੱਕ ਰੁਪਈਏ 'ਚ ਹਸਪੀਟਲ ਦਿੱਤਾ, ਉਹ ਉਹਦਾ ਉੱਥੇ ਏਦਾਂ ਜਿਹੜਾ ਚਿਰ ਮੈਂ ਮੈਂ ਮੇਰੇ ਕੋਲ ਮੈਂ ਨਾਲ ਕੁਛ ਹੈ ਨਹੀਂ ਉੱਥੇ, ਮੇਰੇ ਕੋਲ ਕੋਈ ਜਾਂਦੀ ਯਾਰ ਵਾਹ ਕੀ ਹੋ ਗਿਆ। ਮੈਂ ਕਿਹਾ ਮੈਂ ਕਿਹਾ ਮੈਂ ਹਸਪੀਟਲ ਦਿੱਤਾ, ਇੱਥੇ ਦਿੱਤਾ ਹੈ। ਤੁਸੀਂ ਆਪਣੇ ਵਿੱਚ ਚਿੱਠੀ ਲਿਖੋ ਨਾ ਵੀ ਜਦੋਂ ਉੱਥੇ ਡਿਫਿਕਲਟੀ ਹੋ ਜਾਂਦੀ ਇੱਧਰ ਏਰੀਏ ਵਿੱਚ, ਸਾਡੇ ਵਿੱਚ ਏਰੀਏ 'ਚ ਰਾਹ ਬੰਦ ਹੋ ਜਾਂਦਾ, ਕੋਈ ਰਸਤਾ ਆਉਣ ਲਈ ਨਹੀਂ ਪਿੰਡ ਨੂੰ ਆ ਹੀ ਨਹੀਂ ਸਕਦੇ ਲੋਕੀ। ਉਹ ਤੇ ਉਹ ਹੈਲੀ ਦੀ ਕੋਠੀ ਆਉਂਦੀ, ਉਹ ਸਾਡਾ ਆਪਣਾ ਖਰੀਦਿਆ ਹੋਇਆ ਥਾਂ ਹੈ ਸਾਡਾ।
ਯੈਸ, ਵੀ ਬੋਟ
ਅਸੀਂ ਅਸੀਂ ਖੱਤੇ ਆਪ ਖਰੀਦੇ ਆ, ਪੇਮੈਂਟ ਕੀਤੀ ਅਸੀਂ।
ਪੇਮੈਂਟ ਹੋਈ ਆ,
ਉਹ ਹੁਣ ਉਹ ਤੇ ਕਬਜ਼ਾ ਕਰਕੇ ਹਸਪੀਟਲ ਦੇ ਉਹ ਗੇਟ ਬੰਦ ਲੇਟ ਖੋਲ੍ਹਦੇ ਬਹੁਤ ਲੋਕੀ ਬਾਹਰ ਖੜੇ ਰਹਿੰਦੇ ਆ।
ਖੋਲਦੇ ਨਹੀਂ ਗੇ ਸਰ, ਬੰਦੇ ਰੱਖਦੇ ਆ।
ਦੂਸਰੀ ਗੱਲ ਇਹ ਜ਼ਰੂਰ ਰਿਸਟ੍ਰਿਕਸ਼ਨ ਕਰ ਲਓ, ਕਿਉਂਕਿ ਉਹਨਾਂ ਨੇ ਕੀ ਗੱਲ ਹੋਈ ਸਾਡੀ, ਅਸੀਂ ਤੇ ਟਰੱਕ ਹੀ ਨਹੀਂ ਹੁੰਦੇ ਸੀ, ਟਰੱਕ ਕਰਕੇ ਸਾਡਾ ਡੈਮੇਜ ਕਰ ਦਿੱਤਾ, ਰੋਡ ਡੈਮੇਜ ਕਰ ਦਿੱਤਾ। ਪਰ ਆਮ ਛੋਟੇ ਕਾਰਾਂ ਛੋਟੇ ਬਾਕੀ ਪਬਲਿਕ ਲੰਘੇ ਉਸ ਨੂੰ ਚਿੱਠੀ ਲਿਖੀ ਦੀ ਵੀ ਤੁਸੀਂ ਇਹਨੂੰ ਉੱਥੇ ਜਦੋਂ ਡਿਫਰੈਂਟ ਸਾਨੂੰ ਆਉਂਦੀ ਹੈ ਤਾਂ ਪਬਲਿਕ ਲੰਘੇ ਉੱਥੇ।
ਉਹਦੇ ਤੇ ਮੈਂ ਲੈਟਰ ਵੀ ਲਿਖੀ ਸੀ ਤੇ ਤੁਸੀਂ ਵੀ ਆਏ ਸੀ, ਤੁਸੀਂ ਨਾਲ ਹੀ ਸੀ।
ਇਹਦੇ ਇਹਦੇ ਮੈਂ ਮੈਂ ਗੱਲ ਕਹਿਣੀ ਚਾਹੁੰਦਾ,
ਇੱਕ ਚੈਰਿਟੀ ਹਸਪੀਟਲ ਸੀਗਾ ਜਿਹੜਾ ਪਿੰਡ ਦੇ ਲਾਗੇ ਸਾਗੇ ਸਾਰੇ ਸਹਿਯੋਗ ਨਾਲ ਬਣਿਆ। ਇਹ ਜਿਹੜੇ ਵਿੱਚ ਪਤਵੰਤੇ ਸੱਜਣ ਸੀ, ਉਹਨਾਂ ਨੇ ਜਦੋਂ ਸੀਐਮਸੀ ਨੂੰ ਲੀਜ਼ ਤੇ ਦਿੱਤਾ, ਜਦ ਉਹਨਾਂ ਨੇ ਕੋਲ ਲੀਜ਼ ਤੇ ਦਿੱਤਾ, ਉਸ ਤੋਂ ਬਾਅਦ ਇਹ ਜਿਹੜੀ ਚੈਰਿਟੀ ਸੀਗੀ ਉਹਦੇ ਬਾਰੇ ਆਪ ਗੱਲ ਕਰ ਸਕਦੇ। ਜਿਹੜੀ ਚੈਰਿਟੀ ਆ, ਮੈਂਬਰ ਸੀਗੇ ਜਾਂ ਪ੍ਰਧਾਨ ਸੀ ਜਾਂ ਚੇਅਰਮੈਨ ਸੀ, ਉਹ ਜਾ ਕੇ ਉਹਨਾਂ ਨਾਲ ਗੱਲ ਕਰਨ।
ਨਹੀਂ, ਆਪਾਂ ਤਾਂ ਉਹਨਾਂ ਨੂੰ ਬੁਲਾ ਕੇ
ਅਸੀਂ ਹੁਣ ਇੱਥੇ ਬੈਠੇ ਆ, ਮੈਂ ਵੀ ਇਹਦੀ ਗੱਲ ਕਰਨੀ ਚਾਹੁੰਦਾ ਕਿਉਂਕਿ ਮੈਂ ਇੱਥੇ ਆ ਕੇ ਗਿਆ ਆਪ। ਇਹਨਾਂ ਨੇ ਕੀ ਹੈ ਕਿ ਇਹ ਕਿ ਕਿ ਤਰੋਈ ਨੇ ਕਹਿ ਤਾ ਤਬ ਰੋਕੇ ਆ। ਬਲਜੀਤ ਸਿੰਘ ਕਹਿ ਸਕਦਾ ਵੀ ਰੋਕੇ ਆ, ਰੋਕੇ ਸੇ ਜਦ ਇਹਨਾਂ ਨੇ ਰੋਕੇ ਕਾਹਤੇ ਸੇ ਵੀ ਉਹ ਜੱਟ ਪੱਟ ਹੋ ਜਾਂਦੀ ਆ ਉੱਥੇ ਅੱਗੇ ਸੱਤ ਅੱਠ ਲੱਖ ਰੁਪਈਆ ਲੱਗਾ। ਬਲਜੀਤ ਸਿੰਘ, ਮੈਂ ਤੁਹਾਡੇ ਨੋਟਿਸ ਤੇ ਲਿਆਉਣਾ ਚਾਹੁੰਦਾ, ਬਲਜੀਤ ਸਿੰਘ ਨੇ ਐਗਰੀ ਕੀਤਾ, ਉਸ ਤੋਂ ਬਾਅਦ ਬਿਲਕੁਲ ਖੋਲ੍ਹ ਗਿਆ ਵੀ ਜਾਓ ਜਿਹੜਾ ਮਰਜ਼ੀ ਲਗਾਓ, ਪਰ ਉੱਥੇ ਜਦ ਤੁਸੀਂ ਸਾਰਾ ਕੰਮ ਕਰਾ ਦਿਓਗੇ, ਪ੍ਰੀ ਮਿਕਸ ਅੰਦਰ ਕਮਾਉਣਾ ਉਹ ਵੀ ਤੁਹਾਡਾ ਕੰਮ ਆ। ਉਹ ਟੁੱਟੀ ਹੈ ਸੜਕ, ਹੁਣ ਵੀ ਟੁੱਟੀ ਹੈ ਹਾਂ, ਜਿੱਥੇ ਨਾ ਜਿੱਥੇ ਨਾ ਉਹ ਉਹ ਜਿਹੜਾ ਹੁਣ ਗੁਰਦੁਆਰਾ ਜਿਹੜੀ ਉਹ ਹਸਪੀਟਲ ਅੰਦਰ ਟੁੱਟੀ ਆ, ਇਹ ਕਹਿੰਦੇ ਇਹ ਕਹਿੰਦੇ ਤਰੁਣ ਸਿੰਘ ਕਹਿੰਦਾ ਮੈंने ਰੋਕੇ ਆ, ਮੈਂ ਕਹਿੰਦਾ ਨਹੀਂ ਰੋਕੇ, ਰੋਕੇ ਹੋਗੇ ਮਰਨ ਖੋਲਿਆ ਬਲਜੀਤ ਸਿੰਘ ਦੇ ਕਹਿਣ ਤੇ, ਬਲਜੀਤ ਸਿੰਘ ਦੇ ਕਹਿਣ ਤੇ ਅਸੀਂ ਇੱਥੇ ਆਏ ਆ।
ਜਿੱਥੋਂ ਸੀਵਰ ਲੰਘ ਕੇ ਰਿਹਾ ਨਾ, ਜਿੱਥੇ ਜਿੱਥੇ ਸੀਵਰ ਪੈ ਗਿਆ
ਮੈਂ ਕਿਹਾ ਵੀ ਉਹੋ ਜਿਹਾ ਟੁੱਟ ਜਾਊ ਕੌਣ ਬਣਾਊਗਾ? ਇਹ ਕਹਿੰਦੇ ਵੀ ਉੱਥੋਂ ਵੀ ਪ੍ਰੀ ਮਿਕਸ ਉਹ 'ਚ ਵੀ ਪਾ ਮੈਂ ਤੁਹਾਡੇ ਉੱਥੇ ਜਾਣਾ ਚਾਹੁੰਦਾ ਵੀ ਉਹ ਪੈਣਾ ਵੀ ਚਾਹੀਦਾ ਆ।
ਆਹ ਰੋਡ ਬਣਾਵਾਂਗੇ
ਚੱਲ ਸੰਤੋਖ ਸਿੰਘ ਰੋਕ ਰੋਕ ਰੋਕਿਆ ਨਹੀਂ, ਰੋਕਿਆ ਨਹੀਂ।
ਕਿੰਨੀ ਕੁ ਜਗ੍ਹਾ ਹੈ ਉਹ?
ਸੰਤੋਖ ਸਿੰਘ ਪੁੱਛੋ।
ਅੰਦਰੋਂ ਦੀ ਅੰਦਰੋਂ ਲੈ ਕੇ ਬਾਹਰ ਤੱਕ।
ਨਹੀਂ, ਰੋਕਿਆ।
ਉਹ ਜਿੱਧਰ ਜਿੱਧਰ ਰੋਕਿਆ ਉਹ ਤੁਹਾਨੂੰ ਨਜ਼ਰ ਆਉਂਦਾ, ਜਿਹੜਾ ਖੋਲਿਆ ਉਹ ਨਹੀਂ ਨਜ਼ਰ ਆਇਆ।
ਮੈਨੂੰ ਰੋਕਿਆ, ਮੈਨੂੰ ਰੋਕਿਆ ਉਹਨਾਂ ਨੇ।
ਇਹ ਮਸਲੇ ਦੇ ਵਿੱਚ ਤਿਆਰ ਹੀ ਨਹੀਂ ਬਣਦਾ, ਉਹ ਤਾਂ ਭਾਈਚਾਰਾ
ਜਾਂ ਖੋਲਿਆ ਤੇ ਹਾਂ ਜਾਓ।
ਕਰਾ ਲਓ ਜੀ।
ਆ। ਉਹ ਕੋਈ ਜਦੋਂ ਇਹਨੂੰ ਕਿਹਾ ਜ਼ਿਆਦਾ, ਉਹ ਵੀ ਥੋੜੇ ਦਿਨ ਖੋਲਿਆ ਵੀ ਆ।
ਠੀਕ ਹੈ। ਐਨਰਜੀ ਸਰ, ਅੱਗੇ ਵੀ ਸਰਕੂਲੇਟ ਕਰ ਦਿਓ।
ਇਹ ਵੀ ਉਹ ਜ਼ਿਆਦਾ ਬੰਦ ਰੱਖਦੇ ਆ। ਰਹੀ ਗੱਲ ਸੜਕ ਟੁੱਟੀ ਹੋਣ ਦੀ, ਉਹਦੀ ਵੈਸੇ ਵੀ ਇਹਨਾਂ ਦੀ ਪ੍ਰਯੋਗ ਨੰਗੀ ਹੋਈ ਹੈ, ਉਹ ਵੈਸੇ ਹੀ ਪਿੰਡ ਦੇ ਲੰਘਣ ਤੋਂ ਪਹਿਲਾਂ ਟੁੱਟੀ ਹੋਈ ਹੈ।
ਇੱਧਰ ਦੇਣੀ ਹੈ ਆਪਾਂ ਇਹਨਾਂ ਨੂੰ।
ਇਹਨਾਂ ਨੇ ਮੇਰੇ ਨਾਲ ਗੱਲ ਕੀਤੀ।
ਆਜੋ, ਲੰਘੇ ਆਓ ਫਿਰ।
ਲਿਖਤੀ ਮੰਗਦੇ ਸਾਡੇ ਕੋਲੋਂ। ਇਹ- ਇਹਨਾਂ ਕੋਲ ਲਿਖਤੀ ਤੋਂ ਕੋਈ ਨਾ ਕੋਈ
ਜਿੱਥੇ ਤੱਕ ਸੀਵਰ ਪੈ ਗਿਆ, ਉੱਥੇ ਤੱਕ ਸੜਕਾਂ ਬਣਨੀਆਂ।
ਜਦ ਜਦ ਤੁਸੀਂ ਇਸ ਗੱਲ ਤੋਂ ਮੁੱਕਰਦੇ ਆ ਨਹੀਂ ਪਾਉਣੀ ਤਾਂ ਫਿਰ ਉਹ ਉਹ ਕੌਣ ਪਾਊਗਾ?
ਪਿੱਛੇ ਕਰ ਲਿਓ ਤੁਸੀਂ, ਅੱਗੇ ਕਰੋ।
ਉਹ ਉਹ ਜੇ-
ਜਦੋਂ ਰੋਡ ਬਣੂਗੀ, ਪ੍ਰੀਮਿਕਸ ਪਾ ਦੇਣਗੇ।
ਵੈਸੇ ਮੈਂ ਵੀ ਇਹਦੇ ਵਿੱਚ ਆਪਣੀ ਥੋੜ੍ਹੀ ਜਿਹੀ ਗੱਲ ਰੱਖ ਲੈਣਾ। ਦੇਖੋ, ਜਦੋਂ ਬਲਜੀਤ ਸਿੰਘ ਨੇ ਉਹਨਾਂ ਨਾਲ ਗੱਲ ਕੀਤੀ ਵੀ ਖੋਲ੍ਹ ਦੇ, ਉਹ ਨਹੀਂ ਖੋਲ੍ਹਤਾ। ਰਾਤ ਨੂੰ ਅੱਠ ਵਜੇ ਤੋਂ ਬਾਅਦ ਬੰਦ ਹੋ ਜਾਂਦੇ ਸੀ ਗੇਟ। ਇਹਨਾਂ ਦੀ ਇੱਕ ਦਿਨ ਟਰਾਲੀ ਲੰਘਣੀ ਸੀ ਸੀਵਰੇਜ ਵਾਲਿਆਂ ਦੀ, ਲੋਡ ਸੀ ਚਾਹੇ ਖਾਲੀ ਸੀ, ਤੇ ਮੈਨੂੰ ਰਾਹੁਲ ਕਹਿੰਦਾ ਵੀ ਟਰਾਲੀ ਉਹਨਾਂ ਨੂੰ ਕਹੋ ਲੰਘ ਲੈਣ ਦਿਓ, ਤੇ ਵੀ ਨਹੀਂ ਤਾਂ ਸਾਨੂੰ ਉੱਪਰ ਦੀ ਘੁੰਮ ਕੇ ਕਈ ਕਿਲੋਮੀਟਰ ਤੋਂ ਆਉਣਾ ਪੈਣਾ। ਤੇ ਗੇਟ ਕੀਪਰ ਨੂੰ ਮੈਂ ਕਿਹਾ ਵੀ ਚੱਲ ਲੰਘ ਲੈਣ ਦੇ, ਹੁਣ ਇੱਕ ਟਰਾਲੀ ਆ। ਉਹ ਕਹਿੰਦਾ ਨਹੀਂ ਜੀ, ਹੁਣ ਸਮਾਂ ਹੋ ਗਿਆ, ਹੁਣ ਨਹੀਂ ਇਹ ਖੁੱਲ੍ਹਣਾ। ਅੱਛਾ ਚਲੋ, ਅਹ ਮੈਂ ਮੈਡੀਕਲ ਡਾਕਟਰ ਜਿਹੜਾ ਸੀਨੀਅਰ ਆਫੀਸਰ ਹੈ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦਾ ਤਾਜ਼ਾ ਦਸ ਲੱਖ ਰੁਪਈਆ ਲਾਇਆ ਮੈਂ ਅਹ ਸੜਕ ਬਣਾਉਣ ਨੂੰ, ਤੇ ਮੈਂ ਦਿਨ ਟਾਈਮ ਕਾਰਾਂ ਦੀ ਗੱਲ ਕੀਤੀ ਸੀ ਟੂ ਵੀਲਰ ਦੀ, ਮੈਂ ਬੱਸਾਂ ਵੀ ਲੰਘਾਤੀਆਂ ਸਕੂਲਾਂ ਦੀਆਂ, ਵੀ ਹੁਣ ਜੇ ਭਾਰ ਵਾਲੀਆਂ ਲੰਘਾਉਂਦੇ ਮੈਂ ਨਹੀਂ ਲੰਘਣ ਦੇਣੀਆਂ, ਜਾਂ ਫਿਰ ਜ਼ਿੰਮੇਵਾਰੀ ਲੈ ਲਓ ਕਿ ਪ੍ਰੀਮੈਕਸ ਪਾ ਦਿਆਂਗੇ ਸਾਰੀ ਦੇ। ਤੇ ਮੈਂ ਰਾਹੁਲ ਨੂੰ ਪੁੱਛਿਆ, ਮੈਂ ਕਿਹਾ ਪਸੰਦ ਆ ਇਹ ਗੱਲ, ਪਾ ਦਿਓਗੇ ਪ੍ਰੀਮੈਕਸ? ਮੈਨੂੰ ਕਹਿੰਦਾ ਸੜਕ ਤਾਂ ਸਾਡੀ ਪਹਿਲਾਂ ਟੁੱਟੀ ਆ ਹੈਂ। ਤੇ ਫਿਰ ਮੈਂ ਕਿਹਾ ਵੀ ਫਿਰ ਉੱਪਰ ਵੀ ਆ ਜਾਓ। ਦੇਖੋ, ਬਦਕਿਸਮਤੀ ਤਾਂ ਸਾਡੇ ਬਿਲਗੇ ਵਾਲਿਆਂ ਦੀ ਇਸ ਕਰਕੇ ਆ ਵੀ ਸਾਡੇ ਕੋਲ ਇਹਦਾ ਕੋਈ ਹੱਲ ਹੀ ਨਹੀਂ ਸੀ। ਸੰਤੋਖ ਸਿੰਘ ਹੁਣੀ ਹਜੇ ਕੁਝ ਦਿਨ ਪਹਿਲਾਂ ਹੀ ਪਾਈ ਆ ਵੀਡੀਓ ਤੇ ਸਾਡੇ ਪਿੰਡ ਦੇ ਚੌਧਰੀਆਂ ਨੇ ਫਿਰਨੀ ਸਾਨੂੰ ਨਹੀਂ ਬਣਾਈ ਕਰਕੇ ਆਹ ਹਾਲਾਤ ਆ।
ਲੰਘ ਜੂਗੇ।
ਸਾਡੇ ਕੋਲ ਤਾਂ ਇੰਨਾ ਵੀ ਨਹੀਂ ਕੰਮ ਹੋਇਆ ਵੀ ਉੱਥੋਂ ਨਾ ਹਸਪਤਾਲ ਦੇ ਉੱਪਰ ਦੀ ਰਸਤਾ ਹੈਗਾ, ਜੇ ਉਹਨੂੰ ਬਣਾਇਆ ਹੁੰਦਾ, ਮਿੱਟੀ ਮੁੱਟੀ ਪਾਈ ਹੁੰਦੀ, ਉਹ ਚੱਲਿਆ ਹੁੰਦਾ ਤੇ ਨੌਬਤ ਨਹੀਂ ਸੀ ਆਉਣੀ। ਤੇ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਇਹ ਹੱਲ ਕਰਨਾ ਪੈਣਾ ਵੀ ਹਸਪਤਾਲ ਦੇ ਉੱਪਰ ਦੀ ਕੱਚਾ ਪਿਆ ਹੀ ਹੋਵੇ ਭਾਵੇਂ।
ਉਹ ਪਰ ਮੈਨੂੰ ਰੇਲਵੇ ਵਾਲਿਆਂ ਨੇ ਰੋਕ ਦਿੱਤਾ ਨਾ, ਮਾਲਕੀ ਉਹਨਾਂ ਦੀ ਆ।
ਅੱਛਾ। ਇੱਕ ਮਿੰਟ ਜੀ, ਹੋਰ ਗੱਲ ਆ, ਪਿੱਛੇ ਹੈਗਾ ਗਮਟਾਲੀ ਜਿਹੜਾ ਰੇਲਵੇ ਫਾਟਕ ਦੇ ਨਾਲ ਦੀ ਕੱਚਾ ਰਸਤਾ ਆਉਂਦਾ ਖੂਹਾਂ ਵਾਲਾ, ਗੁਰਨਾਮ ਸਿੰਘ ਨੇ ਉਹ ਪਹਿਲਾਂ ਸਰਵੇ ਵੀ ਕੀਤਾ ਆ।
ਮੇਰੇ
ਜੇ ਉਹ ਸਾਡਾ ਚੱਲ ਪਵੇ, ਨਹਿਰ ਦਾ ਪੁਲ ਹੀ ਉੱਤੇ ਬਣਨਾ ਵੱਲਾ ਤੇ ਮਾਰਕੀਟ ਕਮੇਟੀ ਦੇ ਅੰਦਰ ਉਹ ਵੀ ਸੜਕ ਜਿਹੜੀ ਆ ਉੱਥੋਂ ਅਹ, ਗਮਟਾਲੀ ਤੋਂ ਲੈ ਕੇ ਸ਼ਾਮਪੁਰੇ ਵਾਲੇ ਦੇ ਫਾਟਕ ਤੱਕ ਆਉਂਦੀ ਆ।
ਠੀਕ ਹੈ।
ਤੇ ਇਸ ਕਰਕੇ ਜੇ ਸਾਨੂੰ ਲੱਗਦਾ ਵੀ ਫਿਰਨੀ ਤਾਂ ਸਾਡੇ, ਮੈਨੂੰ ਲੱਗਦਾ ਨਹੀਂ ਵੀ ਸਾਡੇ ਹੁੰਦਿਆਂ ਹੁੰਦਿਆਂ ਜੀਵਨ 'ਚ ਬਣਨੀ ਆ, ਤੇ ਜੇ ਤੁਹਾਡੇ ਵੱਲੋਂ ਕਿਰਪਾ ਹੋਵੇ ਤਾਂ ਕਹਿ ਨਹੀਂ ਸਕਦੇ। ਤੇ ਉੱਦਾਂ ਮੰਨ ਲਓ ਕਹਿੰਦਾ ਵੀ ਹਾਲਾਤ ਇੱਦਾਂ ਦੇ ਆ ਵੀ ਚਲੋ ਚੈਰੀਟੇਬਲ ਵਾਲਿਆਂ ਨੇ ਚਾਰ ਦਿਨ ਜਿੰਨਾ ਕੁ ਸਹਿਯੋਗ ਦਿੱਤਾ ਉਦਣ ਠੀਕ ਸੀ, ਪਹਿਲਾਂ ਬੰਦ ਵੀ ਕੀਤਾ ਨਹੀਂ, ਰਾਤ ਨੂੰ ਬੰਦ ਕਰ ਦਿੰਦੇ ਸੀ, ਉਹ ਕਹਿੰਦੇ ਸਾਡੀ ਮਜਬੂਰੀ ਆ। ਤੇ ਇਹ ਮੇਰੇ ਸਾਹਮਣੇ ਵੀ ਇਹ ਸਮੱਸਿਆਵਾਂ ਹੈ ਜੀ।
ਚਾਹ ਕਰਨੀ ਜੀ, ਪੀ ਲਈ ਜੀ, ਫਿਰਨੀ ਤੇ ਕਮੈਂਟ
ਨਾ, ਮੈਂ ਨਹੀਂ ਦੇਣਾ, ਹੁਣ ਤਾਂ ਬਿਲਕੁਲ ਨਹੀਂ ਦੇਣਾ।
ਨਾ, ਮੈਂ ਹਰ ਵਾਰੀ ਥੋੜੇ ਕਮੈਂਟ ਕਰਨਾ ਫਿਰਨੀ ਹੁਣ ਨਹੀਂ।
ਅਸੀਂ ਬਲਜੀਤ ਜੀ ਸਾਹਿਬ ਐਮਰਜੈਂਸੀ ਚ ਮੰਗਦੇ ਹਾਂ ਉਹਨੂੰ ਐਵਰੀ ਟਾਈਮ ਓਪਨ ਲਈ। ਅਸੀਂ ਐਵਰੀ ਟਾਈਮ ਨਹੀਂ ਕਹਿ ਰਹੇ, ਜਦੋਂ ਇਹਨਾਂ ਨੇ ਪੜਦੇ ਰਾਹ ਪੜਦੇ
ਪ੍ਰੋਬਲਮ ਸੀਗੀ ਉਦੋਂ ਉਦੋਂ ਚੱਲਦਾ ਹੀ ਬਸ।
ਇੱਕ ਜਦੋਂ ਤੁਹਾਡਾ ਪੱਟਣ ਆਇਆ ਮੰਨ ਲਓ ਲੋਡ ਆ ਰਿਹਾ ਹੈ।
ਸਾਨੂੰ ਚਾਹ ਬਣਾ ਦਿਓ।
ਇੱਕ ਇੱਕ ਮੈਂ ਮੈਨੂੰ ਜਸਟ ਥੋੜੀ ਜਿਹੀ ਮੈਂ ਗੱਲ ਕਰਨਾ ਚਾਹੁੰਦੀ ਕਿ ਤੁਸੀਂ ਨਾ ਉਹ ਲੀਜ਼ ਤੇ ਦੇ
ਉੱਥੇ ਕੋਈ ਬੋਰਡ ਨਹੀਂ ਲਾਉਂਦੇ
ਲਾ ਦਿਓ ਕਰੋ ਯਾਰ ਬੋਰਡ।
ਇੱਕ ਰੁਪਈਆ ਲੀਜ਼ ਤੇ।
ਨਹੀਂ, ਮੈਂ ਨਹੀਂ ਦਿੱਤਾ ਜੀ।
ਨਹੀਂ, ਕਿਨੇ ਜਿੰਨੇ ਵੀ ਦਿੱਤੀ ਆ।
ਹਾਂ ਜੀ।
ਤੇ ਉਹਨਾਂ ਉਹ ਉਹ ਕਰ ਲੈਣ ਕੰਟੈਕਟ, ਜਿਹਨੂੰ ਕਰਨਾ, ਈਓ ਨੂੰ ਕਰ ਲੈਣ ਜਾਂ ਉਹਨਾਂ ਨੂੰ ਕਰ ਲੈਣ, ਜੋ ਕਰਵਾ ਲੈਣ ਉਹ। ਤੁਸੀਂ ਕਾਹਦਾ ਇੰਨੀ ਪੇਨ ਲੈਂਦੇ? ਆਪਾਂ ਨੂੰ ਤਾਂ ਕੋਈ ਨਹੀਂ।
ਕੇਵਲ ਸਰ ਮੇਰਾ ਸਾਡੇ ਵੀਹ ਵੀਹ ਸਾਲ ਲੱਗੇ ਉਹਦੇ ਵਿੱਚ ਲੱਗੇ।
ਨਹੀਂ, ਉਹ ਲੱਗੇ ਵੱਖਰਾ ਇਸ਼ੂ ਆ।
ਅਸੀਂ ਆ ਕੇ ਬਲਜੀਤ ਸਿੰਘ ਨੂੰ ਫੇਰ ਵੀ ਮਿਲੇ ਆ ਕੇ।
ਤੁਸੀਂ ਬਣਾ ਕੇ ਦੇਤਾ। ਉਹ ਦੇਤਾ ਤੁਸੀਂ ਬਣਾ ਕੇ।
ਹੱਲ ਕਰ
ਤੁਸੀਂ ਲੜਾਈ ਲੀਜ਼ ਤੇ ਦਿੱਤੇ ਹੋਏ ਦੀ ਲੜਾਈ ਵੀ ਆਪ ਲੜੀ ਜਾਂਦੇ, ਤੁਸੀਂ ਦੱਸੋ। ਹੈਂ? ਇਹ ਇਮੋਸ਼ਨਲ ਟੱਚ ਹੈ ਤੁਹਾਡਾ, ਵੱਖਰੀ ਗੱਲ ਹੈ, ਪਰ ਉਹ- ਉਹਨਾਂ ਉਹਨਾਂ ਨੂੰ ਰਾਜੇ ਬਣਾ ਕੇ ਬਿਠਾਤਾ ਤੁਸੀਂ ਉੱਥੇ, ਨਾਲੇ ਹਸਪੀਟਲ ਦੇਤਾ ਬਣਿਆ ਹੋਇਆ।
ਮੈਂ ਤਾਂ ਹਦੇ ਦਾ ਮੈਂ ਕੋ ਹੈ ਮੈਂ ਦਬਕਾ ਦੇ ਮਾਰਨਾ।
ਨਹੀਂ, ਦਬਕਾ ਤੁਹਾਡਾ ਮਾਰਨਾ ਬਣਦਾ ਹੀ ਆ, ਤੁਸੀਂ ਲੜਾਈ ਉਹਨਾਂ ਦੀ ਆਪ ਲੜ ਰਹੇ ਹੋ।
ਹਸਪੀਟਲ ਅਸੀਂ ਬਣਾਇਆ, ਮੈਂ ਤਾਂ ਅੱਜ ਵੀ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਹੁਣ ਦੱਸ ਸੁਣ ਲਓ, ਨੜਿੰਨਵੇਂ ਦੀ ਈਅਰ ਦੀ ਨੜਿੰਨਵੇਂ ਈਅਰ ਦੀ ਲੀਜ਼ ਦਿੱਤੀ ਹੈ ਇਹਨਾਂ ਨੇ।
ਲੈ ਦਿਓ ਮੈਨੂੰ ਵਾਪਸ। ਮੈਨੂੰ ਵਾਪਸ ਦੇ ਦਿਓ। ਮੈਨੂੰ ਕਾਗਜ਼ ਦਿਓ ਉਹ ਜਰਾ, ਮੈਂ ਦੇਖਾਂ।
ਮੇਰੇ ਕੋਲ ਸਾਰੇ ਕਾਗਜ਼ ਪਏ, ਲੈ ਲਓ।
ਦਿਓ।
ਦਿਓ ਦਿਓ ਜੀ।
ਲਈਏ ਵਾਪਸ ਨਾ ਬਣਾਓ।
ਸਰਕਾਰ ਚਲਾਊਗੀ।
ਦਿਓ।
ਕਾਗਜ਼ ਦੇ ਰਿਹਾ ਮੈਂ, ਮੈਂ ਬੈਂਕ ਚੋਂ ਕਾਗਜ਼ ਕਢਾ ਲਏ ਆ।
ਮੈਨੂੰ ਪੇਪਰ ਦਿਓ।
ਲਓ ਜੀ, ਸਾਰੇ ਸਹਿਮਤ ਹੈ, MLA ਨੂੰ ਕਾਗਜ਼ ਦੇ ਦਈਏ।
ਮੈਨੂੰ ਲੀਜ਼ ਵਾਲੇ ਪੇਪਰ ਦਿਓ।
ਹਾਂਜੀ।
ਨਹੀਂ ਨਹੀਂ, ਦਿਓ, ਅਸੀਂ ਉੱਤੇ ਲੜ- ਅਸੀਂ ਲੜਾਈ ਸ਼ੁਰੂ ਕਰਾਂਗੇ, ਉਹਨੂੰ ਵਾਪਸ ਲੈਣ।
ਬੱਲੇ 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 ਬੱਲੇ।
ਸਾਡੇ ਨਾਲ ਹੋ ਜਾਓਗੇ?
ਦੇਖੋ ਸਰੋਜਨ ਜੀ, ਦੇਖੋ, ਉਹਦੇ ਵਿੱਚ ਪੇਪਰ ਦੇਣ ਕੋਈ ਨੁਕਸਾਨ ਤਾਂ ਹੈ ਹੀ ਨਹੀਂ।
ਹੰਡਰਡ ਪਰਸੈਂਟ।
If it ਜੇ ਟਰੂ ਮਾਈਂਡਡ ਅਸੀਂ ਦੇਣ ਨੂੰ ਤਿਆਰ ਹਾਂ, ਸਾਨੂੰ ਸਾਡਾ ਕੀ ਨੁਕਸਾਨ?
ਕਾਪੀ ਦੇ ਦਿਓ ਮੈਨੂੰ, ਕਾਪੀ ਦੇ ਦਿਓ। ਮੈਨੂੰ ਮੈਨੂੰ ਇੱਕ ਉਹਦੀ ਕਾਪੀ ਦਿਓ। ਮੈਨੂੰ ਬਹੁਤ ਤਕਲੀਫ ਹੋ ਰਹੀ ਆ ਕਿ ਸਾਡੇ ਕੋਲ ਇਲਾਜ ਵਾਸਤੇ ਥਾਂ ਹੈ ਨਹੀਂ। ਉੱਥੇ ਬਿਠਾਵਾਂਗੇ ਜਾ ਕੇ।
ਸਰਕਾਰੀ ਡਾਕਟਰ ਉੱਥੇ ਬਣਾ
ਸਰਕਾਰੀ ਹਸਪਤਾਲ
ਇੱਕ ਮਿੰਟ, ਅਸਲ ਮੈਨੂੰ ਪਤਾ ਗੱਲ ਕੀ ਹੈ ਜੀ, ਜ਼ਮੀਨ ਸੀ ਪਿੰਡ ਦੀ, ਪੈਸਾ ਸੀ ਲੋਕਾਂ ਦਾ। ਚੌਧਰੀ ਜਿਹੜੇ ਚਾਹੇ ਇੱਥੇ ਵਾਲੇ ਲੋਕ ਸੀ, ਚਾਹੇ ਬਾਹਰਲੇ ਲੋਕ ਸੀ, ਲੋਕਾਂ ਨੇ ਵਿਸ਼ਵਾਸ ਕਰ ਲਿਆ। ਜ਼ਮੀਨ ਪਿੰਡ ਦੀ, ਪੈਸਾ ਲੋਕਾਂ ਦਾ। ਜਿਨ੍ਹਾਂ ਜਿਹੜੇ ਲੋਕਾਂ ਕਹਿੰਦੇ ਸੀ ਵੀ ਹੁਣ ਅਸੀਂ ਮਤਲਬ ਗੋਲੀ ਸੋਲੀ ਬਣ ਗਏ, ਉਹਨੇ ਆਪਣੀ ਮਰਜ਼ੀ ਨਾਲ ਚੱਕ ਕੇ ਸੀਐਮਸੀ ਨੂੰ ਦੇ ਦਿੱਤਾ। ਕਿਸੇ ਨੂੰ ਨਾ ਪਿੰਡ ਵਾਲੇ ਨੂੰ ਪੁੱਛਿਆ, ਨਾ ਕਿਸੇ ਜ਼ਮੀਨ ਵਾਲੇ ਨੂੰ ਪੁੱਛਿਆ, ਨਾ ਜਿਹਨਾਂ ਤੋਂ ਪੈਸਾ ਲਿਆ ਨਾ ਉਹਨਾਂ ਨੂੰ ਪੁੱਛੋ। ਹੁਣ ਇਹ ਆਪਣੇ ਹੱਥੀਂ ਆਪਣੇ ਹੱਥ ਵੱਢ ਕੇ ਲੱਖ ਰੋਈ ਜਾਣੇ, ਇਹਨਾਂ ਦੇ ਕੁਝ ਪੱਲੇ ਨਹੀਂ ਪੈਣਾ।
ਨਹੀਂ, ਦਿਓ ਸਹੀ, ਇੱਕ ਵਾਰੀ ਮੈਨੂੰ ਕਾਪੀ ਦਿਓ।
ਮੈਂ ਵੀ ਅਸੀਂ ਵੀ ਇਨਵੋਲਵ ਹਾਂ।
ਇੱਕ ਮਿੰਟ।
ਮੈਡਮ ਜੀ, ਗੱਲ ਸੁਣੋ, ਮੇਰੇ
ਉਹ-
ਇੱਕ ਮਿੰਟ ਮੈਨੂੰ ਸੁਣ
ਮੇਰਾ ਸਿੰਘ ਜੀ।
ਸਹੀ ਗੱਲ, ਸਹੀ ਗੱਲ ਹੈ।
ਹਸਪੀਟਲ ਦੇਣ ਤੋਂ ਬਾਅਦ ਇਹ ਸਾਡਾ ਉੱਥੇ ਇਹ ਜਿਹੜੇ ਇੱਥੇ ਕਹਿੰਦੇ ਆ ਨਾ, ਇਹ ਇੰਗਲੈਂਡ ਸਵਾਲ ਉੱਠਿਆ। ਵੱਡੇ ਵੱਡੇ ਜਿਹੜੇ ਆਪਣੇ ਸਾਰੇ ਆਪਣੇ ਇਕੱਠੇ ਹੋਏ ਸਾਰੇ ਬੰਦੇ, ਉੱਥੇ ਵੀ ਇਹ ਗੱਲ ਹੋਈ ਕਿ ਕਾਹਤੇ ਦੇ ਦਿੱਤਾ, ਉਹਨਾਂ ਨੇ ਸ਼ਰਤਾਂ ਕਾਹਤੇ ਨਹੀਂ ਕੀਤੀਆਂ, ਉਹਨਾਂ ਨੇ ਪੈਸੇ ਆਹ ਲੈਣਾ ਸੀ ਉਹਨਾਂ ਤੋਂ, ਆਹ ਕਰਨਾ ਸੋ ਸੋ ਨਹੀਂ ਸੀ। ਉੱਥੇ ਵੀ ਇੱਕ ਜਵਾਬ ਦੇਣਾ ਪਿਆ ਭਈ ਚੀਜ਼ ਉਹ ਉਹਦੀ ਕੀਮਤ ਹੁੰਦੀ ਹੈ ਭਈ ਜਿਹੜੇ ਤੁਸੀਂ ਖਰੀਦਣ ਆਉਂਦੇ ਆ ਤਾਂ ਮੈਂ ਵੇਚਣਾ, ਵੀ ਮੈਂ ਤਾਂ ਆਹ ਲੈਣਾ, ਉਹ ਤਾਂ ਆਏ ਨਹੀਂ, ਅਸੀਂ ਦਿੱਤਾ। ਕਿਉਂ ਅਸੀਂ ਜਿਹੜੇ ਜੇ ਹੁਣ ਵੀ ਬੋਲਦੇ ਆ, ਮਾਫ ਕਰਨਾ ਸੌਰੀ, ਕੋਈ ਬੰਦਾ ਉੱਠ ਕੇ ਕਹੇ ਵੀ ਮੈਂ ਇੰਨੇ ਲੱਖ ਪੈਸਾ ਦਿੱਤਾ, ਇਹ ਚੌਧਰੀ ਸਾਹਿਬ ਆ, ਮੈਨੂੰ ਪਤਾ ਨਹੀਂ ਕੀ ਦਿੱਤਾ ਹੁਣ ਪਿਛਲੇ ਜਿੱਦਾਂ ਦਿੱਤਾ ਉਹ ਤੋਂ ਬਾਅਦ ਵੀ ਹੁਣ ਜਿਹੜੀ ਤੁਸੀਂ ਗੱਲ ਪੁੱਛਦੇ ਆ, ਉਹਨਾਂ ਨੇ ਸਾਨੂੰ ਵੀ ਕਿਹਾ ਕਿ ਤੁਸੀਂ ਜ਼ਿਆਦਾ ਪੁੱਛੋ ਨਾ ਜਾਂ ਦੌੜੋ ਨਾ। ਅਸੀਂ ਅ- ਉਹਨਾਂ ਨੇ ਹੁਣ ਫੇਰ ਵੀ ਇੱਕ ਲਿਆ, ਉਹ ਹੁਣ ਲੈ ਲਓ, ਕੌਣ ਚਲਾਊਗਾ? ਕ- ਕੱਢ ਕੱਢੋ ਬਾਹਰ ਵਾਟੇ ਕਿ ਕਿ ਕਿਹਦੇ ਕੋਲ ਫ- ਫੰਡ ਹੈਗਾ, ਉਹ ਅੱਛਾ ਹੁਣ ਛੱਡਣ ਨੂੰ ਤਿਆਰ ਹੋ। ਤੇ ਉਹਨਾਂ ਉਹਨਾਂ ਨੇ ਕਿਹਾ ਵੀ ਇਹਦੇ ਜਾਂ ਤਾਂ ਪੁੱਛੋ ਨਾ ਜਾਂ ਹਾਲੇ ਇੱਥੇ ਪੈਸੇ ਚਾਹੀਦੇ ਆ।
ਹੂੰ ਜੇ ਉਹ ਸਰੈਂਡਰ, ਸੁਣੋ ਮੇਰੀ ਗੱਲ, ਮੇਰੀ ਮੇਰੀ ਗੱਲ ਸੁਣ ਲਓ, ਮੈਂ ਤੁਹਾਡੀ ਗੱਲ ਸਮਝ ਲਈ ਸਾਰੀ,
ਹਾਲ ਸਿਟੀ ਸਕੈਨ ਡੂਢ ਕਰੋੜ, ਇੱਕ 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 ਸੈਕਿੰਡ, ਇੱਕ ਸੈਕਿੰਡ, ਇੱਕ ਡੂਢ ਕਰੋੜ ਦਾ ਹਾਲੇ ਲਾਉਣ ਨੂੰ ਤਿਆਰ ਵਾ, ਹੋਰ ਡੂਢ ਕਰੋੜ ਰੁਪਇਆ ਲਾਉਣਾ ਬਾਹਰ ਵਾਲੇ ਨਹੀਂ ਆ।
ਮੈਨੂੰ ਪਤਾ। ਮੇਰੀ ਮੇਰੀ ਗ- ਮੇਰੀ ਗੱਲ ਮੰਨ ਲਓ ਇੱਕ ਵਾਰ ਸਿਰਫ ਕਿ ਮੈਨੂੰ ਇੱਕ ਵਾਰੀ ਅਹ, ਆਪਣੇ ਹੈਲਥ ਮਿਨਿਸਟਰ ਨਾਲ ਗੱਲ ਕਰ ਲੈਣ ਦਿਓ।
ਕੱਲ
ਡਾਕਟਰ ਪ੍ਰੋਵਾਈਡ
ਜੇ ਸਰਕਾਰ ਅਡਾਪਟ ਕਰਨ ਨੂੰ ਤਿਆਰ ਹੋ ਜਾਵੇ ਤਾਂ ਤੁਸੀਂ ਦਿੰਦੇ ਹੋ?
ਹਾਂ ਚਲੋ।
ਮੈਂ ਮੇਰੇ ਇਕੱਲੇ ਕੋਈ ਕੋਈ ਅਥਾਰਟੀ ਨਹੀਂ। ਨਹੀਂ ਨਹੀਂ ਹੋਪ ਹੈ, ਹੋਪ ਆ ਵੀ ਜੇ ਸਾਨੂੰ ਸਰਕਾਰ ਜਿਹੜੇ ਬੰਦੇ ਜਿਹਦੇ ਕਹਿੰਦੇ ਜਿੰਨੀ ਦੇ ਦਿੱਤਾ, ਜਿੰਨੀ ਜਿਹੜੇ ਕੋਈ ਜਿੰਦੇ ਇੱਕ ਦੋ ਤੇ ਡੈਥ ਹੋ ਗਈ, ਜੇ ਜੇ ਸਾਨੂੰ ਗਰਾ ਸਰਕਾਰ ਤੋਂ ਗਾਰੰਟੀ ਹੋਈ ਵੀ ਇਹਦੇ ਨਾਲ ਬੈਟਰ ਚਲਾਊਗੇ, ਇਹਦੇ ਨਾਲ ਬੈਟਰ ਚਲਾਊਗੇ ਤਾਂ ਫਿਰ ਇਹ ਛੱਡ ਕੀ ਆ।
ਰਿਪੀਟ ਕਰਿਓ ਜੀ।
ਉਹ ਤਾਂ ਬੜਾ ਬੜਾ ਤਾਂ ਲੋਕਾਂ ਲਈ ਆ, ਕਿਸੇ ਦੀ ਜਾਇਦਾਦ ਨਹੀਂ ਕੋਈ, ਉਹ 'ਚ ਇੱਕ ਇੱਕ ਪਾਉਂਡ ਨਹੀਂ ਕਰਦਾ।
ਦੇਖੋ, ਮੈਂ ਮੈਨੂੰ ਮੈਨੂੰ ਨਾ ਬੜਾ, ਮੈਂ ਤੁਹਾਡੀ ਇਸ ਭਾਵਨਾ ਦੀ ਕਦਰ ਕਰਦੀ।
ਫਿਰ
ਮੇਰੀ ਗੱਲ ਸੁਣੋ, ਬਹੁਤ ਸਾਲ ਹੋ ਗਏ ਜਦੋਂ ਤੁਸੀਂ ਸ਼ੁਰੂ ਕੀਤਾ ਸੀ।
ਹਾਂਜੀ,
ਜਦੋਂ ਸਟਾਰਟ ਕੀਤਾ ਸੀ ਨਾ, ਇਹਦੀਆਂ ਨੀਹਾਂ ਪੱਟਣ ਮੇਰੀ ਮਸ਼ੀਨ ਆਈ ਸੀ,
ਅੱਛਾ ਚਲੋ,
ਹੋ ਸਕਦਾ ਕੋਈ ਗੱਲ ਨਹੀਂ,
ਠੀਕ ਹੈ ਜੀ? ਔਰ ਮੇਰੀ ਵੀ ਇਹਦੇ ਨਾਲ ਨਾ ਅਟੈਚਮੈਂਟ ਹੋ ਗਈ ਸੀ ਕਿ ਕੋਈ ਐਨ ਆਰ ਆਈ ਆ ਕੇ ਆਪਣੇ ਪਿੰਡ ਵਾਸਤੇ, ਆਪਣੇ ਹਲਕੇ ਵਾਸਤੇ ਇੱਕ ਚੈਰੀਟੇਬਲ ਹਸਪੀਟਲ ਬਣਾ
ਹਾਂਜੀ,
ਮੈਨੂੰ ਤਾਂ ਕੁਛ ਵੀ ਕਹਿ ਸਕਦੇ ਹਾਂ।
ਰਿਹਾ। ਮੈਂ ਵਾਹਵਾ ਰਹੀ ਹਾਂ ਟੱਚ ਦੇ ਵਿੱਚ। ਇੱਕ ਆਪਣੇ ਇੱਥੋਂ ਅਹ, ਨਾਗਰਾ, ਕਿਹੜਾ ਪਿੰਡ ਆ?
ਆਸਾ
ਨਹੀਂ,
ਆਸਾ
ਅਹ, ਕੀ ਨਾਮ ਸੀ ਉਹਨਾਂ ਦਾ?
ਸਾਗਰਪੁਰ ਵਾਲੇ ਸੀ
ਸਾਗਰਪੁਰ ਵਾਲਾ।
ਹਾਂ ਹਾਂ, ਬਲਵੀਰ ਬਲਵੀਰ
ਕੀ ਨਾਮ ਸੀ ਉਹਨਾਂ ਦਾ?
ਢਿੱਲੋਂ ਜਸਵੰਤ।
ਢਿੱਲੋਂ, ਹਾਂ
ਢਿੱਲੋਂ ਸਾਹਿਬ।
ਜਸਵੰਤ ਢਿੱਲੋਂ।
ਢਿੱਲੋਂ ਸਾਹਿਬ ਉਹ ਤਕਰੀਬਨ ਮੇਰੇ
ਹਾਂ,
ਉਹ ਸਾਗਰਪੁਰ।
ਕੰਟੈਕਟ ਦੇ ਵਿੱਚ ਰਹੇ ਸੀ ਔਰ ਬਾਅਦ ਦੇ ਵਿੱਚ ਹੌਲੀ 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 ਪਤਾ ਲੱਗਿਆ ਕਿ ਜੀ ਇਹ ਹਸਪੀਟਲ ਨਹੀਂ ਸਾਂਭਿਆ ਗਿਆ ਬਿਲਗੇ ਵਾਲਿਆਂ ਕੋਲੋਂ, ਇਹ ਸੀ ਐਮ ਸੀ ਨੂੰ ਦਿੱਤਾ ਤੁਸੀਂ ਇੱਕ ਰੁਪਏ ਲੀਜ਼ ਤੇ। ਹੁਣ ਮੈਂ ਫੇਰ ਤੁਹਾਨੂੰ ਕਹੂੰਗੀ ਬੜੀ ਜ਼ਿੰਮੇਵਾਰੀ ਦੇ ਨਾਲ, ਬੜੀ ਸੰਜੀਦਗੀ ਦੇ ਨਾਲ ਕਿ ਮੈਂ ਸਰਕਾਰ ਲੈਵਲ ਤੇ ਇਹਦੀ ਗੱਲ ਕਰ ਸਕਦੀ ਹਾਂ। ਤੁਸੀਂ ਮੈਨੂੰ ਜਿਹੜੀ ਇਹਦੀ ਇੱਕ ਰੁਪਏ ਲੀਜ਼ ਵਾਲੇ ਡਾਕੂਮੈਂਟ, ਉਹਨਾਂ ਦੀ ਕਾਪੀ ਦੇ ਦਿਓ, ਮੈਂ ਉਹਦੇ ਤੇ ਵੀ ਕੰਮ ਕਰੂੰਗੀ, ਮੈਂ ਸਰਕਾਰ ਦੇ ਨਾਲ ਵੀ ਗੱਲ ਕਰੂੰਗੀ। ਜੇ ਸਰਕਾਰ ਇਹਨੂੰ ਫੁੱਲ ਫਲੈਜ ਇਦਾਂ ਹੀ ਚਲਾਉਣ ਵਾਸਤੇ ਰਾਜੀ ਹੋ ਜਾਂਦੀ ਹੈ, ਆਪਣੇ ਡਾਕਟਰ ਇੱਥੇ ਆ ਕੇ ਡਿਪਲੋਏ ਕਰ ਦਿੰਦੀ ਹੈ, ਕੀ ਤੁਸੀਂ ਸਰਕਾਰ ਨੂੰ ਦੇਣ ਵਾਸਤੇ ਤਿਆਰ ਆ? ਤੁਸੀਂ ਜ਼ਰੂਰ ਆਪਣੇ ਐਨ ਆਰ ਆਈ ਭਰਾਵਾਂ ਦੇ ਨਾਲ, ਸਾਰਿਆਂ ਦੇ ਨਾਲ, ਜਿਹੜੇ ਇਸ ਕਮੇਟੀ ਦੇ ਮੈਂਬਰ ਨੇ।
ਤੁਸੀਂ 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 ਉਧਰ ਗੱਲ ਕਰ ਲਓ, ਆਪਣੀ ਪ੍ਰਪੋਜ਼ਲ ਦੇ ਦਿਓ ਵੀ ਅਸੀਂ ਏਦਾਂ ਚਲਾਵਾਂਗੇ, we will discuss it. ਬਈ ਜੇ ਤੇ
ਇਹ ਸ਼ੇਰਗਿੱਲ ਜੀ।
ਉਹਦੇ ਵਿੱਚ ਇੱਕ ਹੋਰ ਹੋਊਗਾ ਜੀ, ਜੇ ਸਰਕਾਰ ਚਲਾਊਗੀ ਇਹ ਚੱਲਦਾ ਕਮਰਸ਼ੀਅਲ, ਇਹ ਲੋਕ ਪੈਸੇ ਵੱਟਦੇ ਆ, ਠੀਕ ਹੈ ਨਾ?
ਇਹ ਇਹ ਹਾਂਜੀ ਹਾਂਜੀ,
ਇਹ ਜੇ ਇਹ ਦੋ ਸੌ ਪੇਸ਼ੈਂਟ ਦਿਨ ਦੇ ਵਿੱਚ ਲੈਂਦੇ ਹੋਣਗੇ ਤੇ ਹੋ ਸਕਦਾ ਸਾਡਾ ਸੌ ਜਾਂ ਡੇਢ ਸੌ ਆਵੇ, ਪਰ ਇਹ ਜਿਸ ਤੁਸੀਂ ਜਿਸ ਮਕਸਦ ਵਾਸਤੇ ਬਣਾਇਆ, ਫਿਰ ਇਹ ਉਸ ਮਕਸਦ ਤੇ ਚੱਲੂਗਾ। ਇਸ ਵੇਲੇ ਤੁਹਾਡੀ ਰੂਹ ਜਿਹੜੀ ਆ ਨਾ, ਉਹ ਸਕੂਨ 'ਚ ਨਹੀਂ ਹੈ, ਕਿਉਂਕਿ ਤੁਸੀਂ ਮੁਫਤ ਇਲਾਜ ਕਰਨਾ ਚਾਹੁੰਦੇ ਸੀ ਲੋਕਾਂ ਦਾ ਕਿ ਇੱਥੇ ਮੁਫਤ ਇਲਾਜ ਹੋਵੇ। ਇੱਥੇ ਪੂਰੀ ਦੂਸਰੀ ਤਰ੍ਹਾਂ ਜਿੱਦਾਂ ਬਾਕੀ ਡਾਕਟਰ ਇਲਾਜ ਕਰਦੇ, ਉੱਦਾਂ ਹੀ ਪੈਸਿਆਂ ਦੇ ਨਾਲ ਇਲਾਜ ਹੁੰਦਾ। ਜੇ ਸਰਕਾਰ ਨੇ ਜਦੋਂ ਲੈਣਾ, ਫਿਰ ਇੱਥੇ ਫ੍ਰੀ ਆਫ ਕਾਸਟ ਇਲਾਜ ਹੋਣੇ ਆ। ਤੇ ਉਹ ਤੁਸੀਂ ਜੇ ਤੁਹਾਨੂੰ ਲੱਗਦਾ ਤੇ ਮੈਂ ਜ਼ਰੂਰ ਆਪਣੇ ਮਾਨਯੋਗ ਮਿਨਿਸਟਰ ਸਾਹਿਬ ਨਾਲ, ਹੈਲਥ ਮਿਨਿਸਟਰ ਸਾਹਿਬ ਨਾਲ ਪਹਿਲਾਂ ਗੱਲ ਕਰੂੰਗੀ। ਜੇ ਉਹ ਹਾਂ ਕਰਨਗੇ, ਫਿਰ ਮੈਂ ਮਾਨਯੋਗ ਸੀਐਮ ਸਾਹਿਬ ਨਾਲ ਗੱਲ ਕਰੂੰਗੀ ਕਿ ਸਾਨੂੰ ਬਣਿਆ ਬਣਾਇਆ ਹਸਪੀਟਲ ਮਿਲਦਾ, ਅਸੀਂ ਸਿਰਫ ਉੱਥੇ ਡਾਕਟਰ ਭੇਜਣੇ। ਅਸੀਂ ਹੋ ਸਕਦਾ ਕਿ ਜਿਹੜੇ ਬਿਲਗੇ ਸਾਡੇ ਹਸਪੀਟਲ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਦੂਸਰੇ ਡਾਕਟਰ ਆ, ਅਸੀਂ ਉਹ ਡਾਕਟਰ ਉੱਧਰ ਟ੍ਰਾਂਸਫਰ ਕਰ ਦਈਏ। ਅਸੀਂ ਸਾਡੇ ਕੋਲ ਨੂਰਮਹਿਲ ਹਸਪੀਟਲ ਅੱਛੀ ਤਰ੍ਹਾਂ ਨਹੀਂ ਚੱਲ ਸਕਦਾ, ਸਾਡੇ ਉਹ ਵੀ ਡਾਕਟਰ ਅਸੀਂ ਉਹਨਾਂ ਨੂੰ ਵੀ ਇੱਥੇ ਟ੍ਰਾਂਸਫਰ ਕਰ ਦਈਏ ਤਾਂ ਕਿ ਇਸ ਹਸਪੀਟਲ ਨੂੰ ਬਿਹਤਰ ਚਲਾਇਆ ਜਾ ਸਕੇ। ਤੁਹਾਡੀਆਂ ਅਸਲ ਭਾਵਨਾਵਾਂ ਜਿਹੜੀਆਂ ਨਾ, ਉਹ ਉਹਨਾਂ ਨੂੰ ਸਕੂਨ, ਰੂਹ ਨੂੰ ਸਕੂਨ ਮਿਲ ਜਾਏ ਜਿਸ ਕੰਮ ਵਾਸਤੇ ਤੁਸੀਂ ਬਣਾਇਆ। ਤੁਸੀਂ ਮੈਨੂੰ ਜ਼ਰੂਰ ਆਨਸਰ ਕਰਿਓ, ਮੈਂ ਇਹਦੇ ਬਾਰੇ ਗੱਲ
ਅੱਛਾ, ਇੱਕ ਮੈਂ ਥੋੜੀ ਗੁਸਤਾਖੀ ਹੋਰ ਕਰ ਸਕਦਾ, ਤੁਸੀਂ ਕਿਸੇ ਵੇਲੇ ਸਾਨੂੰ ਪੰਦਰਾਂ ਵੀਹ ਮਿੰਟ ਹੋਰ ਦੇ ਸਕਦੇ?
ਸ਼ੋਰ ਦੇ ਦੂੰਗੀ, ਕੋਈ ਦਿੱਕਤ ਨਹੀਂ ਜੀ, ਲੋਕ ਭਲਾਈ ਵਾਸਤੇ ਕਦੀ ਵੀ।
ਜਾਂ ਉੱਧਰ ਜਿੱਦਾਂ ਅਗਲੀ ਮੀਟਿੰਗ ਹੋਈ ਉੱਧਰ ਦੇ ਜਾਂ ਕਿਤੇ ਵਿਚਾਲੇ ਹੋਏ ਨਾ, ਮੈਂ ਮੈਂ ਤੁਹਾਨੂੰ ਟੌਪਿਕ ਵੀ ਦੱਸ ਦਿੰਦਾ ਵੀ ਉਹਦਾ ਅਸੀਂ ਗੌਰਮੈਂਟ ਨੂੰ ਦਿੱਤਾ ਹੈ।
ਕੋਈ ਗੱਲ ਨਹੀਂ, ਜਦੋਂ ਤੁਸੀਂ ਕਹੋ। ਜੀ ਹੂੰ ਨਹੀਂ, ਉਹ ਗਵਰਨਮੈਂਟ ਨਹੀਂ ਹੈ ਜੀ।
ਨਹੀਂ, ਮੈਂ ਮੈਂ ਮੁਕੰਦਪੁਰ ਕਾਲਜ ਦੀ ਗੱਲ ਕਰ ਰਿਹਾ, ਉਹ ਤਾਂ ਗਵਰਨਮੈਂਟ ਹੀ ਚਲਾਉਂਦੀ ਆ। ਮੈਂ ਉੱਥੇ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਆ ਗਵਰਨਮੈਂਟ ਆ ਸਾਡਾ ਅਸੀਂ ਦੇ ਦਿੱਤਾ, ਜਿੱਦਾਂ ਤੁਸੀਂ ਇੱਥੇ ਕਹਿੰਦੇ ਆ, ਉੱਥੇ ਕੀ ਹੋ ਰਿਹਾ? ਉੱਥੇ ਬੀਸੀ ਕੀ ਹੋ ਰਿਹਾ? ਬੀਸੀ ਨੂੰ ਅੱਠ, ਇੱਕੋ ਹੀ ਗੱਲ ਕਰਦਾ ਬਸ, ਅੱਠ ਸਾਲ ਹੋ ਗਿਆ ਇਹਨੂੰ। ਹਾਂ, ਗਾਹਾਂ ਐਕਸਟੈਂਸ਼ਨ ਬੇ ਮੰਗਦਾ ਹੋਊਗਾ। ਮੁਕੰਦਪੁਰ ਇੱਕ ਵਾਰੀ ਆਇਆ, ਕੀ ਮੁਕੰਦਪੁਰ ਉਹਦੇ ਉਹਦਾ ਪਾਰਟ ਨਹੀਂ ਹਾਂ, ਜਸਪਾਲ ਸਿੰਘ ਸੰਧੂ।
ਵੀਸੀ ਦਾ? ਉੱਥੇ ਕਾਲਜ ਬਣਿਆ ਹੋਇਆ?
ਮੁਕੰਦਪੁਰ ਕਾਲਜ ਉਹਨਾਂ ਦਾ ਕਾਲਜ ਆ, ਅਸੀਂ ਉਹ ਵੀ ਦਿੱਤਾ ਆ, ਉਹ ਵੀ ਉਹਨਾਂ ਦਾ ਹੀ ਆ।
ਨਹੀਂ ਚੱਲਦਾ ਹੈ ਵੈਸੇ?
ਚੱਲਦਾ ਆ।
ਤੇ that's it.
ਨਹੀਂ ਨਹੀਂ, ਅੱਛਾ ਸੀ ਹਾਂ ਤਾਂ ਨਾ ਗੱਲ ਲਾਓ ਉੱਥੇ।
ਗੱਲ ਤੇ ਚੱਲਣ ਤੇ ਹੈ ਨਾ, ਚੱਲਦਾ ਹੈ।
ਮੈਂ ਮੈਂ ਗੱਲ ਉੱਥੇ ਬੈਠ ਕੇ ਕਰਨਾ ਚਾਹੁੰਦਾ ਸੀ, ਚੱਲ ਹੋਰ ਹੋਰ ਇੱਕ ਮਿੰਟ ਲੈਣਾ।
Sure, ਕੋਈ ਨਹੀਂ, ਆਪਾਂ ਬੈਠਾਂਗੇ। ਨਹੀਂ, ਮੇਰੀ ਕੋਈ ਜ਼ੋਰ ਜ਼ਬਰਦਸਤੀ ਨਹੀਂ, ਮੈਂ ਤਾਂ ਤੁਹਾਡੀਆਂ ਭਾਵਨਾਵਾਂ ਦੇ ਹਿਸਾਬ ਨਾਲ ਗੱਲ
ਨਹੀਂ ਨਹੀਂ, ਮੈਂ ਜਿਹੜੀ ਸਾਡੇ ਰੋਜ਼ ਚ ਲਿਆਉਣੇ ਚਾਹੁੰਦਾ ਉਦੋਂ ਵੀ ਇੱਕ ਮਹੀਨਾ ਹੋ ਗਿਆ ਐਡ ਹੌਕ ਟੀਚਰ ਉਹਨੇ ਜੁਆਇਨ ਕਰਾਏ, ਮਹੀਨਾ ਭਰ ਕੰਮ ਵੀ ਕਰਾਈ ਆਏ, ਜਾਂ ਮਹੀਨੇ ਬਾਅਦ ਕਹਿੰਦੇ ਕਹਿੰਦੇ ਨਹੀਂ ਜੀ, ਉਹ ਤਾਂ ਇੱਕ ਮਹੀਨੇ ਬਾਅਦ ਤੇ ਉਹਦੀ ਸੈਲਰੀ ਹੋਊਗੀ। ਕਿਉਂ? ਕਿ ਉਹ ਕਿ ਉਹ ਗਵਰਨਮੈਂਟ ਨਹੀਂ, ਜੇ ਗਵਰਨਮੈਂਟ ਨੇ ਕੱਲ੍ਹ ਨੂੰ ਵੀ ਇਹੀ ਦਾ ਹੀ ਕੰਮ ਕਰਨਾ, ਫੇਰ ਫੇਰ ਤਾਂ ਸਾਨੂੰ ਹੁਣ ਵੀ
ਠੀਕ ਹੈ ਜੀ, ਕੋਈ ਨਹੀਂ, ਗੱਲ ਕਰਾਂਗੇ।
ਅੱਛਾ, ਇਸ ਤਰ੍ਹਾਂ ਵੀ ਆਹ ਜਿਹੜੀ ਮੀਟਿੰਗ ਆਪਣੀ ਸਿਰਫ ਏਜੰਡਾ ਰਹਿਤ ਸੀਗੀ ਕਿ ਲੰਬੇ ਸਮੇਂ ਬਾਅਦ ਹੋਈ ਆ। ਅਗਲੀ ਮੀਟਿੰਗ ਜਿਹੜੀ ਹੋਊਗੀ ਉਹ ਏਜੰਡੇ 'ਚ ਹੋਊਗੀ।
ਉਹਨੂੰ ਅੱਧੇ ਘੰਟੇ
ਜਿਹੜੀ ਗੱਲ ਜਿਹੜੀ ਗਰੁੱਪ ਦੀ ਕੀਤੀ ਆ, ਗਰੁੱਪ ਦੇ ਵਿੱਚ ਅਸੀਂ ਆਪਸ਼ਨ ਖੋਲ੍ਹ ਦਿੰਦੇ, ਵੈਸੇ ਖੁੱਲੀ ਹੋਈ ਹੈ ਜਿੱਦਾਂ ਦਾ।
ਕਰ ਰਹੇ ਹਾਂ, ਕਰ ਰਹੇ ਹਾਂ।
ਉਹਦੇ ਵਿੱਚ ਤੁਸੀਂ ਆਪਣੇ ਸਵਾਲ ਪਾ ਸਕਦੇ ਆ।
ਦੂਆ ਚੱਲਦਾ ਰਹੇ, ਕੰਮ ਨਾ ਰੋਕੇ।
ਕਰ ਰਹੇ ਹਾਂ, ਕਰ ਰਹੇ ਹਾਂ।
ਸਾਨੂੰ ਜ਼ਿਮੀਂਦਾਰਾਂ ਨੂੰ ਲੰਘਾ ਦਿਓ ਮਹੀਨਾ।
ਕਰਾਂਗੇ ਜੀ, ਕਰਾਂਗੇ।
ਮੈਂ ਕਿਹਾ ਅਸੀਂ ਦੂਏ ਪਿੰਡ ਨੂੰ ਨਾ
ਲੰਘਾਵਾਂਗੇ ਜੀ ਉੱਧਰ, ਲੰਘਾਵਾਂਗੇ।
ਅਗਲੀ ਮੀਟਿੰਗ ਗਰੁੱਪ ਦੇ ਵਿੱਚ ਸਾਰੇ ਆਪਸ਼ਨ ਖੁੱਲੇ ਨੇ, ਤੁਸੀਂ ਆਪੋ ਆਪਣੇ ਸਵਾਲ ਪਾ ਸਕਦੇ ਆ।
ਤੇ ਆਪਣੀ ਚੌਵੀ ਅਕਤੂਬਰ ਦੀ ਦੁਬਾਰਾ ਮੀਟਿੰਗ ਹੋਊਗੀ ਤਾਂ ਅਗਲੀ ਏਜੰਡੇ ਦੀ ਮੀਟਿੰਗ ਹੋਊਗੀ, ਇਹ ਤਾਂ ਖੁੱਲੀ ਮੀਟਿੰਗ ਨਹੀਂ ਹੋਊਗੀ।
ਵਿਸ਼ਾ ਲੈ ਲਓ, ਵਿਸ਼ਾ ਲੈ ਲਓ।
ਵਿਸ਼ਾ ਲੈ ਕੇ ਤੁਸੀਂ ਉਹ 'ਚ ਆਪਣਾ ਸਵਾਲ ਪਾ ਸਕਦੇ ਆ। ਅਧਿਕਾਰੀ ਆਪਾਂ ਅਗਲੀ ਮੀਟਿੰਗ ਵਿੱਚ ਭੇਜਦੇ ਹਾਂ ਸੱਦਾਂਗੇ। ਹੋਰ ਫਿਰ ਕਰੀਏ ਸਮਾਪਤੀ। ਧੰਨਵਾਦ ਜੀ ਸਾਰਿਆਂ ਦਾ ਬਹੁਤ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।